ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਆਜ਼ਾਦ ਹੋਣਾ ਦੇ ਦੋਸਤੋ ਘਰ ਪਹੁੰਚੇ ਆਪਾਂ। ਆਕਾਸ਼ ਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾ ਦਾ। ਸੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਤੁਹਾਨੂੰ ਦਿਖਾਈਆਂ ਨੇ, ਪਸ਼ੂ ਦਿਖਾਉਂਦੇ ਰਹੀਦਾ। ਰੂਟੀਨ ਦੇ ਵਿੱਚ ਕੋਈ ਦੋ ਚਾਰ ਨਗ ਜਿਹੜੇ ਆ ਉਹ ਆਏ ਗਏ ਰਹਿੰਦੇ ਆ, ਚਾਹੇ ਨੀਲੀ ਰਾਵੀ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ, ਮੱਝਾਂ ਦੀ ਗੱਲ ਕਰ ਲਈਏ, ਚਾਹੇ ਵਹਿੜਾਂ ਦੀ ਗੱਲ ਕਰ ਲਈਏ, ਠੀਕ ਆ ਜੀ। ਹਰੇਕ ਕਿਸਮ ਦਾ ਪਸ਼ੂ ਇਸ ਕਿੱਲੇ ਤੇ ਆ ਗਿਆ ਰਹਿੰਦਾ। ਬਾਕੀ ਪੁੱਛਗਿੱਛ ਕਰਕੇ ਤੁਸੀਂ ਡਿਟੇਲ ਉਹ ਲੈਂਦੇ ਰਿਹਾ ਕਰੋ। ਅੱਜ ਇਸ ਵੀਡੀਓ ਦੇ ਵਿੱਚ ਦੋ ਹੀ ਆਪਾਂ ਐਨੀਮਲ ਤੁਹਾਨੂੰ ਦਿਖਾਉਣੇ ਆ। ਇੱਕ ਨੀਲੀ ਰਾਵੀ ਦੀ, ਜਿਹੜੇ ਭਰਾ ਮੇਰਾ ਸ਼ੌਂਕ ਰੱਖਦੇ ਕਿ ਨੀਲੀ ਰਾਵੀ ਝੋਟੀਆਂ ਕੱਟੀਆਂ ਖਰੀਦਣ ਦਾ, ਇੱਕ ਅੰਸਰ ਝੋਟੀ ਤੁਹਾਨੂੰ ਦਿਖਾ ਦਿਆਂਗੇ। ਢਾਲੀ ਝੋਟੀ ਆ, ਬਿੱਲੀ ਮਣਕੀ ਅੱਖ, ਨੀਲੀ ਰਾਵੀ ਦੇ ਵਿੱਚ ਸਟੇਟ ਪਟਾ। ਇੱਕ ਇਧਰ ਬਿਲਕੁਲ ਸੱਜਰ ਤਾਜੀ ਸੂਈ ਇੱਕ ਵਹਿੜ ਦਿਖਾ ਦਿਆਂਗੇ ਤੁਹਾਨੂੰ, ਮਗਰ ਵੀ ਵੱਛੀ ਆ, ਅੱਜ ਭਲਕ ਦੇ ਵਿੱਚ ਸੂਈ ਆ। ਬਾਕੀ ਠੰਡੀ ਮਿੱਠੀ ਧੀਰੀ ਪੂਰੀ ਆ। ਸਭ ਤੋਂ ਮੇਨ ਗੱਲ ਜਾਇਜ਼ ਤੇ ਜੈਨੂਅਨ ਰੇਟ ਰਹੂਗਾ, ਠੀਕ ਆ ਜੀ। ਅੱਜ ਤਰੀਕ ਨੌ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਇਹ ਝੋਟੀ ਦਿਖਾ ਦਿਆਂਗੇ, ਇਹ ਵੀ ਬਿਲਕੁਲ ਜੈਨੂਅਨ ਜਾਇਜ਼ ਰੇਟ ਦੇ ਉੱਤੇ ਮਿਲ ਜੂਗੀ ਤੁਹਾਨੂੰ। ਬਾਕੀ ਸ਼ਬਾਜਪੁਰ ਅੱਡਾ, ਠੀਕ ਆ ਜੀ, ਤਰਨਤਾਰਨ ਸਾਹਿਬ ਤੋਂ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਤਰਨਤਾਰਨ ਤੋਂ ਇੱਕ ਸੜਕ ਜਿਹੜੀ ਆਉਂਦੀ ਹੈ ਦਿਆਲਪੁਰੇ ਨੂੰ, ਭਿੱਖੀਵਿੰਡ ਨੂੰ, ਇਸੇ ਸੜਕ ਦੇ ਉੱਪਰ ਸ਼ਬਾਜਪੁਰ ਵਾਂ ਪਿੰਡ ਬਿਲਕੁਲ ਨਜ਼ਦੀਕ ਆ, ਗਲਾਲੀਪੁਰ ਲਾਗੇ ਲਾਗੇ ਪਿੰਡ ਆ। ਸਭ ਤੋਂ ਪਹਿਲਾਂ ਆਕਾਸ਼ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂ, ਚੜ੍ਹਦੀ ਕਲਾ, ਤੁਸੀਂ ਸੁਣਾਓ, ਹੋਰ ਕਹਿ ਸਿੱਤਾਂ?
ਬੜੇ ਵਧੀਆ, ਬੜੇ ਵਧੀਆ। ਆਕਾਸ਼, ਹੋਰ ਸੁਣਾ, ਠੀਕ ਠਾਕ ਭਰਾ?
ਵਧੀਆ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਆਕਾਸ਼ ਵੀਰੇ, ਐਨੀਮਲ ਤਕਰੀਬਨ ਆਪਣੇ ਕੋਲ ਚਲੋ ਦੋ ਚਾਰ ਨਗ ਜਿਹੜੇ ਹੁੰਦੇ ਆ ਮੌਕੇ ਤੇ।
ਹਾਂਜੀ ਹਾਂਜੀ ਵੀਰ ਜੀ, ਪਸ਼ੂ ਤਾਂ ਹੈਗੇ ਆਪਣੇ ਤਿੰਨ ਚਾਰ ਹੀ, ਤੁਹਾਡੇ ਆਉਣ ਤੋਂ ਦੋ ਪਹਿਲਾਂ ਹੀ ਸੇਲ ਹੋ ਗਈਆਂ।
ਆ ਆ ਠੀਕ ਆ।
ਹਾਂਜੀ ਹਾਂਜੀ।
ਬਾਕੀ ਮਾਲ ਸਾਫ ਸੁਥਰਾ ਲੱਭਦਾ ਵੀ ਘੱਟ ਆ, ਵਿਕਰੀ ਜ਼ਿਆਦੀ ਆ।
ਮਾਲ ਸਾਫ ਸੁਥਰਾ ਵੀਰ ਜੀ, ਬਾਕੀ ਲੱਭਦਾ ਘੱਟ, ਬਾਕੀ ਤਾਂ ਬਹੁਤ ਚੰਗਾ ਮਾਲ ਰਹਿੰਦਾ ਨਹੀਂ, ਵਿਕ ਜਾਂਦਾ ਉਸੇ ਵੇਲੇ ਹੀ।
ਹਾਂ, ਵੇਖ ਉਸੇ ਲੈ ਜਾਂਦਾ, ਵੇਖ
ਹਾਂਜੀ ਹਾਂਜੀ। ਤੁਹਾਨੂੰ ਸਵੇਰੇ ਆਪਾਂ ਫੋਨ ਲਾਇਆ ਵੀ ਆਪਣੇ ਤੋਂ ਗਾਈਆਂ ਦੋ ਹੋਰ ਸੂਈਆਂ ਹੈਗੀਆਂ ਤੇ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਸੇਲ ਹੋ ਗਈਆਂ। ਇਹਦੀ ਵੀ ਗੱਲ ਹੁੰਦੀ ਫਿਰਦੀ ਆ।
ਹੋ ਗਈਆਂ ਉਸੇ ਵੇਲੇ। ਠੀਕ ਆ।
ਹਾਂਜੀ।
ਚਲੋ ਬਾਕੀ ਜਿਹਦੇ ਜਿਹਦੇ ਹਿੱਸੇ ਆਉਣੀ ਆ ਸ਼ਹਿਰ, ਜਿੱਥੇ ਦਾਣਾ ਪਾਣੀ ਆ ਉੱਥੇ ਜਾਣਾ ਹੀ ਨਾ ਕਰਮ ਵਾਲੀਆਂ ਨੇ।
ਜਿਹਦੇ ਜਿਹਦੇ ਕਰਮਾਂ 'ਚ ਜਿਸ ਦਾਣਾ ਪਾਣੀ ਜੀ। ਹਾਂਜੀ, ਜਿਸ ਦਾਣਾ ਪਾਣੀ ਆਇਆ ਉਹਦੇ ਜਾਣਾ ਪੈਣਾ। ਬਾਕੀ ਵਹਿੜਾਂ ਲਈਆਂ ਦੋ ਹੋਰ ਬਾਹਰ, ਉਹ ਚਲੋ ਹੁਣ ਆਪਣਾ ਲੇਟ ਜਿਹਾ ਹੋਇਆ ਕੰਮ, ਫੇਰ ਪਾ ਦਾਂਗੇ ਤੇ ਇਦਾਂ ਤੱਕ।
ਤੇ ਅੱਛਾ ਜੀ, ਠੀਕ ਆ, ਸੂਈਆਂ ਵੀ ਠੀਕ ਆ।
ਹਾਂਜੀ ਹਾਂਜੀ, ਸੂਈਆਂ ਜੀ, ਸੂਈਆਂ। ਹਾਂਜੀ
ਲਓ ਵੀ ਦੋਸਤੋ, ਇਹ ਜਿਹੜੇ ਦੋ ਐਨੀਮਲ ਹੁਣ ਮੌਕੇ ਤੇ ਮੌਜੂਦ ਆ, ਇਹਨਾਂ ਦੀ ਆਪਾਂ ਗੱਲਬਾਤ ਸਾਂਝੀ ਕਰ ਦਿੰਦੇ ਆ ਤੁਹਾਡੇ ਨਾਲ। ਸ਼ੁਰੂਆਤ ਕਰਦੇ ਆ ਆਕਾਸ਼, ਪਹਿਲੇ ਨੰਬਰ ਤੇ ਜਿਹੜੀ ਆਪਾਂ ਵੈੜ ਗਾਂ ਦੇਖ ਰਹੇ ਆ ਵੀਰ, ਸੂਬਿਆਂ ਦੇ ਵਿੱਚ ਕਿਵੇਂ ਆ?
ਵੀਰ ਜੀ, ਸੂਆ ਦੇ ਆਂਦੇ ਦੂਜਾ ਘਰ ਵਾਲੇ, ਬਾਕੀ ਤੀਜਾ ਵੀ ਹੋ ਸਕਦਾ ਜੀ, ਬਾਕੀ ਪ੍ਰੋਪਰ ਦੂਜਾ ਸੂਆ ਹੋਊਗਾ।
ਆਹ ਹਾਂਜੀ, ਆਹ ਹੂੰ
ਸਵੇਰੇ ਸੂਈ ਆ। ਹਾਂਜੀ, ਮਾਰਨਿੰਗ ਤੇ ਚਾਰ ਕਿਲੋ ਕਿਲੋ ਆਪਾਂ ਬੋਲਾ ਚੋਇਆ ਤੋਂ ਬਾਕੀ ਆ।
ਅੱਜ ਮਾਰਨਿੰਗ ਆਈ, ਅੱਜ ਹੀ ਆਪਣੇ ਕੋਲ।
ਹਾਂਜੀ, ਮਾਰਨਿੰਗ ਬਾਕੀ। ਹਾਂਜੀ, ਅੱਜ ਹੀ ਆਈ। ਬਾਕੀ ਆ ਵੇਖੋ ਗਿੱਲਾ ਨਾੜੂ ਆ ਤੇ ਆ ਵੇਖੋ ਗਿੱਲਾ ਨਾੜੂ ਏ।
ਲਓ ਵੀ ਗਿੱਲਾ ਨਾੜੂ ਆ, ਇਹ ਰਾਤੀ ਸੂਈ ਫਿਰ ਕੱਲ ਰਾਤੀ ਕਿ ਅੱਜ ਮਾਰਨਿੰਗ ਹੀ?
ਨਹੀਂ ਵੀਰ ਜੀ, ਤੜਕੇ ਸੂਈ ਆ। ਹਾਂਜੀ, ਮਾਰਨਿੰਗ ਸੂਈ, ਪਹਿਲੀ ਸਵਾਈ ਹੋਈ ਆ।
ਅੱਜ ਮਾਰਨਿੰਗ ਤੜਕੇ ਸੂਈ ਆ।
ਬਾਕੀ ਮਗਰ ਵੱਛੀ ਵੇਖੋ ਕਿੱਡੀ ਫੇਸ ਕੁਆਲਿਟੀ ਆ।
ਮੈਂ ਮੈਂ ਨਾ ਵੀ ਜਿਹੋ ਜਿਹੀ ਮਾਂ ਇਹਦੀ ਉਹੋ ਜਿਹਾ ਬੱਚਾ।
ਮੈਂ ਨਾ ਵੇਖੋ ਜੀ, ਇਹ ਨੀਲੀ ਆਈ ਜੇ, ਆਵੇ ਨੀਲੇ ਰਾਵੀ ਦੋਵੇਂ ਪੈਰ ਵੇ ਆ ਆ ਚਾਰੇ ਲੱਤਾਂ ਪੂਛ ਸੂ ਬਿੱਲੀਆਂ ਅੱਖਾਂ ਹੀ ਰਹਿ ਗਈਆਂ ਵਾ।
ਬਿਲਕੁਲ ਬਿਲਕੁਲ ਚਾਰੇ ਲੱਤਾਂ ਪੈਰਾਂ। ਚਲੋ ਹਾਂ, ਜਿਹੋ ਜੀ ਇਹਦੀ ਮਦਰ ਆ, ਠੀਕ ਹੈ ਜੀ।
ਬਾਕੀ ਮਾਂ ਵੀ ਫੇਸ ਕੁਆਲਿਟੀ ਉਹ ਇੱਕੋ ਚੀਜ਼ ਹੀ ਆ।
ਬਾਕੀ ਉਦਾਂ ਦੀ ਮਗਰ ਵੱਛੀ ਆ ਗਈ ਆ।
ਹਾਂਜੀ, ਉਹ ਜੀਗਾ ਧੀ ਜੇ। ਬਾਕੀ ਐ ਵੀਰੇ ਠੰਡੀ ਧੀਰੀ ਦਾ ਕੋਈ ਗੱਲਬਾਤ ਨਹੀਂ ਆ। ਵੇਖੋ ਇੱਧਰ ਵੇਖੋ ਜੀ।
ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾ ਦਈਏ, ਕੋਈ ਦੋ ਚਾਰ ਕਿਲੋ ਤੋਂ ਚੋਇਆ ਤੜਕੇ ਬੋਲਾ ਆ।
ਹਾਂਜੀ ਹਾਂਜੀ ਵੀਰ ਜੀ,
ਲਓ ਵੀ ਕੋਈ ਦੋਸਤੋ ਦੋ ਚਾਰ ਕਿਲੋ ਬੋਲਾ ਚੋਇਆ ਤੇ ਧਾਰ ਫਿਰ ਆਕਾਸ਼ ਬਿਲਕੁਲ ਮੋਟੀ ਪਰਨਾਲਾ ਹੀ ਹੈ ਬਿਲਕੁਲ।
ਆਹ ਵੇਖੋ ਬਾਕੀ ਥਾਣ ਤੁਹਾਨੂੰ ਵੇਖੋ। ਹਾਂਜੀ, ਮੈਂ ਨਾ ਵੀਰ ਜੀ ਮੋਟੀ ਆ ਮੋਗੇ ਪਰਨਾਲਾ ਪਰਨਾਲਾ ਜੀ। ਬਾਕੀ ਥਾਣਾ ਦੱਸ ਦਿੰਦਾ ਜੀ, ਥਾਣੇ ਦੱਸ ਦਿੰਦੇ।
ਲਓ ਵੀ ਕਰੋ ਚੈੱਕ ਆ। ਬਾਕੀ ਵੈੜ ਗਾਂ ਦੋਸਤੋ ਬਹੁਤ ਵਧੀਆ, ਤੀਜਾ ਸੂਆ ਮੰਨ ਕੇ ਚਾਹੇ ਕੋਈ ਦੂਜਾ ਸੂਆ ਆਪਦੀ ਸਮਝ ਵੇਖ ਲਿਆ ਜੇ।
ਹਾਂਜੀ ਹਾਂਜੀ ਹਾਂਜੀ, ਬਾਕੀ ਅੱਜ ਸਮਝ ਲਾ ਆਪਾਂ ਤੇ ਦੂਜਾ ਸੂਆ ਕਰਕੇ ਲਈ ਆ ਜੀ।
ਖੋਲ ਕੇ ਇੱਕ ਵਾਰ ਤੋੜ ਕੇ ਦਿਖਾ ਦਿਓ ਫਿਰ।
ਹਾਂਜੀ ਹਾਂਜੀ
ਮਗਰ ਬੱਚੀ ਹੈ, ਪਲੱਸ ਪੁਆਇੰਟ ਆ। ਚਲੋ ਮਗਰ ਬੱਚਾ ਜਿਹੜਾ ਕੋਈ ਚੰਗੀ ਕੇਅਰ ਕਰ ਲੂਗਾ ਬੱਚੀ ਆ।
ਹਾਂਜੀ ਹਾਂਜੀ, ਵੇਖੋ ਜੀ, ਇਹ ਦੋ ਗਾਵਾਂ ਹੀ ਆ, ਮਾਂ ਧੀ ਵੇਖੋ ਇੱਕ ਦੀ ਐ ਇੱਕੋ ਹੀ ਚੀਜ਼ ਏ।
ਮੈਂ ਮੂੰਹ ਆ ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਇਹਨੇ ਬਿਨ ਬਿਲਕੁਲ ਇਸੇ ਵੈੜ ਦੇ ਉੱਪਰ ਹੀ ਬੱਚਾ ਆ ਗਿਆ।
ਅਜੇ ਮਾਂ ਦੇ ਮਗਰਲੇ ਪੈਰ ਹੀ ਚਿੱਟੇ ਹੈਗੇ ਜੀ, ਜੀ ਦੇ ਦੇ ਜੀ ਤਾਰੀ ਕੀ। ਹਾਂਜੀ ਹਾਂਜੀ, ਇਹ ਕਿਉਂ ਮਾੜੀ ਜੀ ਬੱਚੇ ਦਾ ਕਰਦੀ ਏ।
ਜਿੰਨੀ ਕੁ ਬੂਥੀ ਬਾਤੀ, ਜਿੰਨੀ ਕੁ ਫੇਸ ਇਹਦੀ ਬਾਈ ਦਾ ਕੁਆਲਿਟੀ, ਓਨੀ ਕੁ ਪਿੱਛੇ ਬੱਚੀ ਦੀ ਆ।
ਹਾਂਜੀ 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 ਹਾਂਜੀ,
ਸੋ ਭਾਂਡਾ ਭੁੰਡੇ ਦੀ ਕਰਮ ਵਾਲੀ ਬੜੀ ਸਾਫ ਸੁਥਰੀ ਆ।
ਮੈਂ ਨਾ ਵੀਰ ਜੀ ਬਹੁਤ ਜ਼ਿਆਦਾ ਇਹ ਆਪਣਾ ਸੂਣ ਤੋਂ ਪਹਿਲਾਂ ਵੀ ਚੋਈ ਆ ਤੇ
ਆ ਆਹ ਦੇਖੋ ਜੀ,
ਬਾਕੀ ਐ ਠੰਡੀ ਧੀਰੀ ਏ,
ਸੋ ਲੇਵੇ ਆਰਡਰ ਦੀ ਸਾਫ ਸੁਥਰੀ ਆ ਕਰਮ ਵਾਲੀ, ਠੀਕ ਆ ਜੀ। ਕੋਈ ਤਿੰਨ ਚਾਰ ਕਿਲੋ ਬੋਲਾ ਕਾਸ਼ਨ ਦਾ ਵੀ ਮਾਰਨਿੰਗ ਆਪਾਂ ਕੱਢਿਆ, ਇੱਕ ਚਵਾਈ ਇਹਦੀ ਹੋਈ ਹੈ ਜੀ।
ਬੱਚੇ ਦਾ ਕਰਦੀ ਏ। ਹਾਂਜੀ ਹਾਂਜੀ, ਮਾਰਨਿੰਗ ਚੋਇਆ ਵੀਰ ਜੀ ਆਪਾਂ, ਇੱਕ ਚਵਾਈ ਹੋਈ ਵੀਰ ਜੀ। ਬਾਕੀ ਬੱਚੇ ਦਾ ਕਰਦੀ ਵੇਖੋ।
ਆਹ
ਇਹਦੇ ਵੀਰ ਜੀ ਰਾਤ ਬੈਠਾ ਨਹੀਂ ਜਾਂਦਾ, ਤੇ ਮਤਲਬ ਸੂਣ ਤੋਂ ਪਹਿਲਾਂ ਚੋਈ ਆ ਤੇ।
ਆਹ ਠੀਕ ਆ ਬਈ।
ਹਾਂਜੀ, ਬਾਕੀ ਭਾ ਵੀਰ ਜੀ ਆਪਾਂ ਜਾਇਜ਼ ਕਰ ਦੇਣਾ।
ਲਓ ਵੀ ਬਿਲਕੁਲ ਜਾਇਜ਼ ਰੇਟ ਤੇ ਮਿਲ ਜੂਗੀ, ਠੀਕ ਆ।
ਬਾਕੀ ਇਹਦਾ ਫੇਸ ਕੁਆਲਿਟੀ ਵੇਖੋ। ਬਾਕੀ
ਨਹੀਂ ਚੰਗੀ ਆ ਵੈੜ ਵੀ ਚੰਗੀ ਆ। ਚਲੋ ਮੈਨੂੰ ਲੱਗਦਾ ਵੀ ਜਿੰਨੇ ਕੁ ਆ ਰੁਪਈਏ ਖਰਚ ਕਰਨੇ ਕਿਸੇ ਭਰਾ ਨੇ, ਉਹਨੇ ਕੁ ਦਾ ਹੱਕ ਵੀ ਰੱਖਦੀ ਆ।
ਇੱਧਰ ਵੇਖੋ ਜੀ, ਰਾਜੀਆਂ ਨਹੀਂ।
ਲਓ ਵੀ ਜੋੜੀ ਬਹੁਤ ਵਧੀਆ ਹੈ, ਬਹੁਤ ਵਧੀਆ, ਠੀਕ ਹੈ, ਠੀਕ ਹੈ।
ਹਾਂਜੀ, ਮੈਂ ਨਾ ਪੂਰੀ ਗੱਲ ਬਣਦੀ ਕਿ ਨਹੀਂ? ਇੰਨਾ ਮਾਲ ਹੁੰਦਾ ਅਜੇ ਤੱਕ ਨਹੀਂ ਕੋਈ ਇਹੀ ਚੀਜ਼ ਆਈ ਜਿਹੜੀ ਇਹ ਪਹਿਲੀ ਵਾਰੀ ਆਈ ਆ।
ਹਾਂ ਨਹੀਂ ਚੰਗੀ ਆ, ਬੋਲ ਬੋਲ ਦਾ ਬੱਚਾ।
ਇਹਦਾ ਬੁਲਬੁਲ ਦਾ ਬੱਚਾ ਹੀ ਆ ਤੇ।
ਲਓ ਵੀ ਠੀਕ ਹੈ ਜੀ। ਬਾਕੀ ਥਣ ਥੱਪਾ ਵੀ ਬਹੁਤ ਸੋਹਣਾ ਕਰਮ ਵਾਲੀ ਹੈ, ਤੇ ਕੋਈ ਮੇਰਾ ਵੀਰ ਸੱਜਣ ਇਹ ਨਹੀਂ ਇੱਥੇ ਆਣ ਕੇ ਆਖੂਗਾ ਵੀ ਥਣ ਮਾੜਾ ਲੱਗਾ ਕਰਮ ਵਾਲੀ ਨੂੰ, ਠੀਕ ਹੈ ਜੀ।
ਮੈਂ ਨਾ ਵੀਰ ਜੀ ਸਾਰੇ ਬੰਨੇ ਪੂਰੀ ਰਾੜ। ਹਾਂਜੀ ਹਾਂਜੀ, ਕੋਈ ਇਹ ਨਹੀਂ ਕਹੇ ਥਾਨ ਮਾਰਾ ਇਹਨੂੰ।
ਹਾਂ, ਚੌ ਕੰਨੀਆਂ ਤੋਂ ਪੂਰੀ ਆ, ਠੀਕ ਆ।
ਥਾਨ ਤੇ ਵੀਰ ਜੀ ਮਈਆਂ ਨੂੰ ਆ।
ਤੇ ਆਕਾਸ਼ ਠੰਡੀ ਸੀਲ ਸਾਹਿਬ ਵੀ ਪੂਰੀ ਆ।
ਮਾਰ ਮੈਂ ਨਾ ਵੀਰ ਜੀ ਆ
ਕੀ ਮੁੱਲ ਕੀ ਡਿਮਾਂਡ ਕਰਦਾ ਇਹਦੀ?
ਸ਼ਾਹੀ ਜੇ ਤੇ ਵੇਖੋ ਬਾਕੀ ਥਾਨ ਤੋਂ ਐ ਅਰਲਾਂ ਨੂੰ ਸਿੱਧੇ ਹੈਗੇ ਪਣੀ।
ਹਾਂ ਹਾਂ, ਜਾਇਜ਼ ਤੋਂ ਜਾਇਜ਼ ਹੀ ਆਪਾਂ ਕਰਨਾ।
ਸ਼ਾਹ ਜੀ ਇਹੋ ਜਿਹੇ ਭਾਵੇਂ ਅੜਤਾਲੀ ਹਜ਼ਾਰ ਵੜ ਦੇ ਮੁੱਲ ਤਾਂ ਹੀ ਵਿਕਦੀ ਆ,
ਹਾਂ, ਯੈਸ ਨੋ, ਹਾਂ ਨਾ।
ਤਰਤਾਲੀ ਹਜ਼ਾਰ ਦੇ ਦਾਂ ਸ਼ਾਹ।
ਤਰਤਾਲੀ ਦੀ ਕੋਈ ਹੈਗੀ ਕਸਰ ਤੇ ਕੱਢ ਦੇ ਹੋਰ ਥੋੜੀ ਬਾਤੀ।
ਹਾਂਜੀ, ਬਾਕੀ ਤੁਸੀਂ ਦੱਸ ਦਿਓ ਸ਼ਾਹ, ਪੂਰੇ ਚਾਲੀ ਹਜ਼ਾਰ ਦੀ ਦੇ ਦਾਂਗੇ।
ਚੱਕੋ ਬਈ।
ਚੱਕੋ।
ਲਓ ਵੀ ਪੂਰੇ ਚਾਲੀ ਹਜ਼ਾਰ ਦੀ ਆਕਾਸ਼ ਦਾ ਵੀ ਬੈੜ ਆਪਾਂ ਦੇ ਦਿਆਂਗੇ।
ਹਾਂਜੀ,
ਬਾਕੀ ਮੇਰੇ ਭਰਾਵੋ ਸਾਰੇ ਪਾਸੇ ਪ੍ਰੋਪਰ ਦੇਖ ਲਓ।
ਬਸ ਸਾਰੇ ਬੰਨੇ ਜੀ।
ਆਹ ਵੇਖੋ, ਬਾਕੀ ਜੇਰ ਪਾਈ ਪ੍ਰੋਪਰ ਦੀ ਵੀਡੀਓ ਹੈਗੀ ਆ।
ਆਹ ਵੇਖੋ ਜੀ ਵੀਰ ਜੀ, ਆਪਣੇ ਕੋਲ ਜੇਲ ਦੀ ਵੀਡੀਓ ਹੈਗੀ ਆ।
ਆਹ
ਬੇਸ਼ੱਕ ਸੌਦਾ ਬਾਅਦ ਕਰੇ, ਆਪਣੇ ਪਹਿਲਾਂ ਜੇਲ ਦੀ ਵੀਡੀਓ ਲਵੇ।
ਬਾਕੀ ਜੇਰ ਪੂਰੀ ਬੱਠੋਂ ਦਾ ਭਰ ਕੇ ਪਾਇਆ ਕਰਮ ਵਾਲੀ ਨੇ, ਉਹ ਵੀਡੀਓ ਮੈਂ ਵੇਖੀ ਆ, ਕੋਈ ਭਰਾ ਵੇਖਣਾ ਚਾਹੁੰਦਾ ਤੁਸੀਂ ਮੰਗਾ ਸਕਦੇ ਜੀ,
ਬੱਠਲ ਭਰ ਕੇ ਪਾਇਆ ਜੀ ਜੇਰ ਦਾ। ਹਾਂਜੀ ਹਾਂਜੀ, ਪਹਿਲਾਂ ਸ਼ਾਹ ਜੀ ਆਪਾਂ ਸੌਦਾ ਕਰਨ ਤੋਂ ਪਹਿਲਾਂ ਆਪਣੇ ਨਾਲ ਗੱਲ ਕਰੇ, ਆਪਾਂ ਜੇਰ ਦੀ ਵੀਡੀਓ ਦਿਖਾਵਾਂਗੇ ਇਹਨੂੰ।
ਠੀਕ ਹੈ।
ਹਾਂਜੀ, ਤੇ ਨਾ ਝੂਠ ਮਾਰੇ ਨਾ ਮਾਰਨਾ ਹੀ ਆ, ਜਿਹੜੀ ਸੱਚਾਈ ਉਹ ਦੱਸਾਂਗੇ।
ਬਿਲਕੁਲ।
ਬਾਕੀ ਇੰਨੇ ਭਾਅ ਕਦੇ ਮਿਲਣੀ ਨਹੀਂ ਜੀ।
ਇੱਕ ਨਾ, ਬਿਲਕੁਲ ਜੀ, ਬਿਲਕੁਲ।
ਹਾਂਜੀ, ਬਾਕੀ ਚੰਗਾ ਪਸ਼ੂ ਜ਼ਿਆਦਾ ਨਹੀਂ ਵੀਰ ਜੀ, ਦੁੱਧ ਪੰਦਰਾਂ ਸੋਲਾਂ ਕਿਲੋ ਤੋਂ ਕਿਤੇ ਨਹੀਂ ਜਾਂਦੀ ਏ।
ਨਹੀਂ, ਚੰਗਾ ਪਸ਼ੂ ਆ ਤੇ
ਤੇਰਾਂ ਚੌਦਾਂ ਕਿਲੋ ਵੀਰ ਜੀ ਪਹਿਲੇ ਸੂਏ ਕੱਢਿਆ ਨੇ ਆਪਣੇ ਘਰੋਂ ਵੀ ਆਪਣੇ ਸੱਜਣ ਕੋਲੇ।
ਹਾਂ ਚਵਾਈ ਚੱਲੂ, ਚਵਾਈ ਚੱਲੂ। ਬਾਕੀ ਚਾਰੂ ਚੂਰੂ ਪੂਰੀ ਆ।
ਮੈਂ ਨਾ ਵੀਰ ਜੀ ਚਾਰੂ ਚੂਰੂ ਪੂਰੀ ਆ, ਐ ਪੱਥਾ ਪੂਰੇ ਚੁੱਕਦੀ ਜੇ।
ਠੀਕ ਆ।
ਬਾਕੀ ਤੁਹਾਨੂੰ ਪਤਾ ਥੋੜਾ ਬਹੁਤ ਸੂਸ ਵਾਲਾ ਡੰਗਰ ਆਇਆ ਤਾਂ ਥੋੜਾ ਬਹੁਤ ਕਰ ਦਿੰਦਾ, ਬਾਕੀ ਉਹ ਕੋਈ ਗੱਲ ਨਹੀਂ ਜੇ।
ਅੱਗੇ ਸੈਕਿੰਡ ਨੰਬਰ ਤੇ ਆਹ ਨੀ ਸੂ ਜਿਹੜੀ ਅੱਜ ਹੀ ਸੂਈ ਹੈ, ਫਿਰ ਸੂ ਸੁਭਾਅ ਦੇ ਵਿੱਚ ਤਾਂ ਆਉਣਾ ਲਾਜ਼ਮੀ ਆ।
ਹਾਂਜੀ ਹਾਂਜੀ, ਥੋੜਾ ਬਹੁਤ ਡੰਗਰ ਪੀਰ ਪਰਨਾ ਭੱਜਾ ਹੁੰਦਾ।
ਬਸ ਬਸ,
ਬਾਕੀ ਐ ਰਾਜੀ ਆ, ਕਿਸੇ ਬੰਨੇ ਘੁੱਸੀ ਨਹੀਂ ਜੇ, ਜੋ ਹੈਗਾ ਤੇ ਬਾਕੀ ਸਾਰਾ ਕੁਝ ਦੱਸਤਾ ਜੀ।
ਠੀਕ ਆ।
ਹਾਂਜੀ
ਅੱਗੇ ਦੋਸਤੋ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਆਪਾਂ ਨੀਲੀ ਦੀ ਝੋਟੀ ਵਿਖਾ ਦਿੰਨੇ ਆ। ਇਹ ਤਾਂ ਹੋ ਗਈ ਵੈਦ, ਠੀਕ ਆ ਜੀ, ਪ੍ਰੋਪਰ ਡਿਟੇਲ ਤੁਹਾਨੂੰ ਦੇਤੀ ਆ।
ਹਾਂਜੀ
ਇੱਧਰ ਜਿਹੜੀ ਝੋਟੀ ਦਿਖਾਉਣੀ ਆ ਆਪਾਂ ਤੁਹਾਨੂੰ, ਠੀਕ ਆ ਜੀ। ਬਾਕੀ ਢਾਲੀ ਆ ਗਈ ਆ, ਮੀਨੀ ਵੀ ਹੈਗੀ, ਇੱਕ ਸਿੰਗਲ ਦਾ ਵੀ ਨਾ ਮੀਨੀ ਹੈਗਾ।
ਹਾਂਜੀ ਹਾਂਜੀ, ਇੱਕ ਘਿਲਦਾ ਆ ਵੇਖੋ, ਜਲਕ ਮਾਰਦਾ ਪੂਰੀ ਬਿੱਲੀ ਮਨ ਕੀ ਅੱਖ ਜੀ ਵੇਖੋ।
ਆ ਵੇਖੋ ਜੀ, ਜਰਕ ਮਾਰਦਾ, ਸਟੇਟ ਪੜਾ, ਬਿਲਕੁਲ ਬਿੱਲੀ ਮਨਕੀ ਅੱਖ। ਦੋਵੇਂ ਅੱਖਾਂ ਵੇਖੋਗੇ ਬਿੱਲੀਆਂ ਮਨਕੀਆਂ ਅੱਖਾਂ ਨੇ, ਕੋਈ ਇਹ ਨਹੀਂ ਵੀ ਮਾੜਾ ਮੋੜ ਕੋਈ ਜਵਾਬ ਆ ਜਾਂ ਦੂਜਾ ਤੀਜਾ, ਬਿਲਕੁਲ ਐਨ ਡੋਰੇ ਪੈਂਦੇ ਆ, ਠੀਕ ਆ ਜੀ।
ਹਾਂਜੀ
ਤੇ ਸਟੇਟ ਪੜਾ।
ਹਾਂਜੀ, ਆ ਵੇਖੋ
ਬਾਕੀ ਝੋਟੀ ਬੜੀ ਪਿਆਰੀ ਆ। ਤੇ ਇਹਦੀ ਉਮਰ ਦੀ ਗੱਲ ਕਰੀਏ, ਮੂੰਹੋਂ ਦੰਦੀ ਕਿਵੇਂ ਆ?
ਵੀਰ ਜੀ, ਦੋਂਦੀ ਚੌਕੀ ਹੋ ਗਈ।
ਤੇ ਚੌਕੀ ਆ, ਦੋਂਦੀ ਚੌਕੀ ਆ, ਚੌਕ ਦੇ ਬਰਾਬਰ ਬਰੂਬਰ ਕਰ ਗਈ ਆ।
ਹਾਂਜੀ ਹਾਂ, ਦੋ ਤੋਂ ਚੌਕ ਹਾਂਜੀ ਬਰਾਬਰ ਕਰ ਗਈ ਜੀ।
ਅੱਗੇ ਕੋਈ ਹੀਟ ਕੱਢੀ ਆ, ਬਣੀ ਆ?
ਸ਼ੀਰ ਵੀਰ ਜੀ ਨੂੰ ਆਏ ਹਫਤਾ ਹੋ ਗਿਆ ਬਣੀ ਨੂੰ।
ਅੱਛਾ ਜੀ, ਮਾਲੀ ਤੇ
ਹਾਂਜੀ ਹਾਂਜੀ, ਮਾਲੀ ਤੋਂ ਬਣੀ ਵੀਰ ਜੀ, ਝੂਠ ਨਹੀਂ ਮਾਰਨਾ ਮੈਂ ਆਪਾਂ, ਨੀਲੀ ਰਾਵੀ ਦੇ ਮਾਲੀ ਤੋਂ ਬਣੀ ਵੀਰ ਜੀ।
ਤੇ ਨੀਲੀ ਰਾਵੀ ਦੇ ਮਾਲੀ ਤੇ ਬਣੀ। ਲਓ ਵੀ ਇਹ ਦੋਸਤੋ ਹਫਤੇ ਦੀ ਬਣੀ ਸੋਰੀ ਆ ਤੇ ਉਮੀਦ ਆਪਾਂ ਕਰ ਸਕਦੇ ਆ ਵੀ ਪ੍ਰੋਪਰ ਹੀਟ ਕੱਢੀ ਆ।
ਹਾਂਜੀ ਹਾਂਜੀ ਵੀਰ ਜੀ, ਬਾਕੀ ਵੀਰ ਜੀ ਚਲੋ ਗਾੜੀ ਕਿਸਮਤ ਆ, ਪਰ ਅੱਜ ਤੱਕ ਵੀਰ ਜਿੰਨੀਆਂ ਆਪਣੇ ਮਾਲੀ ਦੀਆਂ ਝੋਟੀਆਂ ਬਣੀਆਂ ਕੋਈ ਖਾਲੀ ਨਿਕਲੀ ਨਹੀਂ ਆ।
ਆ ਠੀਕ ਆ, ਨਹੀਂ ਫਿਰ ਕਰਮਾਂ ਵਾਲੀ ਪੈ ਗਈ ਪੱਕੇ ਭਾਂਡੇ।
ਹਾਂਜੀ, ਪੈ ਗਈ ਪੱਕੇ ਭਾਂਡੇ ਜੀ।
ਬਾਕੀ ਝੋਟੀ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਢਾਲੀ ਮੀਣੀ ਨੀਲੀ ਰਾਵੀ ਜਿਹੜੀ ਇਹ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ।
ਗਾੜੀ ਵੀਰ ਜੀ ਰੋਤੋਂ ਠੰਡੀ ਆ। ਬਾਕੀ ਵੀਰ ਜੀ ਵੇਖੋ ਪਿੱਠ ਪੁੜੇ ਦੇ ਆ ਰਾਜੀ ਜੀ।
ਬਾਕੀ ਬਿਊਟੀ ਚੈੱਕ ਕਰੋ ਮੇਰੇ ਭਰਾ, ਖੂਬਸੂਰਤੀ ਵੇਖੋ, ਸੁੰਦਰਤਾ ਕਰੋ ਚੈੱਕ ਝੋਟੀ ਦੀ। ਪੂਛ ਹਾਫ ਤੋਂ ਥੋੜੀ ਜਿਹੀ ਪਲੱਸ ਉੱਪਰ ਤੱਕ ਵਾਈਟ ਆ, ਚਾਰੇ ਥਣ ਨੇ। ਝੋਲੀ ਤੁਸੀਂ ਵੇਖੋਗੇ ਵੱਟ ਫੁੱਟ ਕਾਫੀ ਪੈਂਦੇ ਆ, ਥਣੀਆਂ ਥੁਣੀਆਂ ਬਹੁਤ ਵਧੀਆ, ਚਾਰੇ ਥਣ ਹੀ ਆ ਨਾ ਬਸ।
ਹਾਂਜੀ ਹਾਂਜੀ ਵੀਰ ਜੀ, ਚੌਵੇਂ ਥਾਂ ਕੋਈ ਪੋੜ ਛਾਂਗ ਨਾ ਹੋਊਗੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ
ਲਓ ਵੀ ਚਾਰੇ ਥਾਣਾ ਦੋਸਤੋ, ਕੋਈ ਫੋੜ ਛਾਂਗ ਨਹੀਂ ਗੀ। ਬਾਕੀ ਇੱਥੇ ਇੱਕ ਮਿੰਟ ਕਾਸ਼ ਰੋਕੀ ਮਾੜੀ ਜੀ, ਆਹ ਦੇਖੋ। ਬਾਕੀ ਮੇਰੇ ਭਰਾਵੋ ਵੱਟ ਫੁੱਟ ਕਾਫੀ ਆ, ਝੋਲੀ ਕਰਮ ਵਾਲੀ ਜਦੋਂ ਨਿੱਤਰ ਆਈ, ਠੀਕ ਆ ਜੀ, ਲਾਗੇ ਬੰਨੇ ਹੋਈ ਸੂਣ ਤੇ ਚੰਗੀ ਝੋਲੀ ਬਣਾ ਲਊਗੀ। ਸੋ ਬਾਕੀ ਤੁਹਾਡੇ ਸਾਹਮਣੇ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ, ਚਾਰੇ ਥਾਣਾ ਚੰਗੇ ਸੋਹਣੇ ਨਖੇੜ ਤੇ ਤੇ ਸੋਹਣਾ ਪਿੱਠ ਪੁੜਾ। ਸੋ ਹਫਤੇ ਦੀ ਬਣੀ ਸੋਰੀ ਆ, ਨੀਲੀ ਰਾਵੀ ਦੇ ਮਾਲੀ ਤੋਂ ਬਣੀ ਆ, ਬਿਊਟੀ ਸ਼ਾਨਦਾਰ ਆ। ਵੇਖੋ ਜੀ, ਲਓ ਵੀ ਤੇ ਪਗਾ ਲਓ ਮੇਰਾ ਭਰਾ ਸ਼ੌਂਕ, ਕਿਉਂਕਿ ਬਹੁਤ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ ਵੀ ਇਹੋ ਜਿਹੇ ਪਸ਼ੂ ਖਰੀਦਣ ਦੀ।
ਬਾਕੀ ਵੀਰ ਜੀ ਇਹ ਇੱਕ ਤੋਹਫਾ ਹੀ ਆ, ਨਗੀਨਾ ਹੀ ਆ ਜੀ।
ਆਹ
ਮਤਲਬ ਇਹ ਕਰਮਾਂ ਵਾਲੇ ਨਗੀਨੇ ਬਹੁਤ ਘੱਟ ਲੱਭਦੇ ਆ।
ਆਹ ਠੀਕ ਹੈ, ਲਿਓ ਕਾਸ਼ ਮੋੜ ਲਿਓ।
ਹਾਂਜੀ,
ਬਾਕੀ ਕਾਸ਼ ਚਲੋ ਵਪਾਰ ਲੈਣ ਦਾ ਕੰਮ ਆ, ਚਲੋ ਪਸ਼ੂ ਇੰਨੇ ਸਾਂਭੇ ਨਹੀਂ ਜਾਂਦੇ ਕਿ ਨਹੀਂ ਤੇ ਇਕੱਠੀਆਂ ਝੋਟੀਆਂ ਇਹ ਡਿਜ਼ਾਈਨ ਡਿਜ਼ੂਨ ਵਾਲੇ ਪਸ਼ੂ ਵੈਸੇ ਵੀ ਦੇਣ ਦਾ ਜੀ ਨਹੀਂ ਕਰਦਾ।
ਨਹੀਂ ਸਾਂਭੇ ਜਾਂਦੇ ਵੀਰ ਜੀ, ਕਿੰਨੇ ਸਾਂਭੀ ਜਾਵਾਂਗੇ, ਨਹੀਂ ਜੀ ਕਰਦਾ ਵੀਰ ਜੀ, ਸਾਂਭੀ ਕਿੰਨੇ ਕੁ ਜਾਈਏ, ਫਿਰ ਬਾਹਰੋਂ ਕੰਮ ਰੋਜ਼ ਜਾਂਦਾ।
ਹਾਂ ਬਸ ਬਸ,
ਇਹ ਹਿਸਾਬ ਨਾਲ ਕਰਮਾਂ ਵਾਲੀਆਂ ਕੋਈ ਨਾ ਕੋਈ ਨਗੀਨੇ ਆਏ ਰਹਿੰਦੇ ਆ, ਜੇ ਸਾਹਮਣੇ ਹੋਵੇ ਫਿਰ ਬਾਹਰੋਂ ਮਾਲ ਵੀ ਲਿਆ ਨਹੀਂ ਜਾਣਾ।
ਨਗੀਨੇ ਆਏ ਰਹਿੰਦੇ ਆ। ਬਿਲਕੁਲ ਬਿਲਕੁਲ। ਤੇ ਜਿਹੜਾ ਭਰਾ ਚਲੋ ਲੈ ਜਾਂਦਾ ਉਹਨੂੰ ਵੀ ਕਰਮ ਵਾਲੇ ਦੇ ਸ਼ੌਂਕ ਪੂਰਾ ਹੋ ਜਾਂਦਾ ਵੀ ਇਹੋ ਜਿਹੀ ਝੋਟੀ ਚਾਹੀਦੀ ਸੀ ਆਪਾਂ ਨੂੰ।
ਮੈਂ ਨਾ ਵੀਰ ਜੀ ਪੂਰਾ ਸ਼ੌਂਕ ਪੂਰਾ, ਜੇ ਇਹਨਾਂ ਨੇ ਵੀਰ ਸ਼ੌਂਕ ਪੂਰਾ ਕਰਨਾ ਤੇ ਕਰਨਾ ਕਿੰਨੇ ਆ।
ਆ ਲਓ ਵੀ ਇਹ ਦੋਸਤੋ ਝੋਟੀ ਜਾਂ ਤੁਹਾਨੂੰ ਆਪਾਂ ਦਿਖਾ ਦਿੱਤੀ ਆ, ਮੂੰਹੋਂ ਦੰਦੀ ਚੌਕੀ ਹੈ, ਚੌਕ ਦੇ ਬਰਾਬਰ ਕਰ ਗਈ ਆ, ਠੀਕ ਆ ਜੀ। ਕੋਈ ਭਰਾ ਤਸੱਲੀ ਕਰ ਸਕਦਾ।
ਵੇਖੋ ਬਾਕੀ ਸੀਲੀਆਂ
ਬਾਕੀ ਥਣਾ ਥੁਣਾ ਦੀ ਬੜੀ ਸਾਫ਼ ਆ, ਠੀਕ ਆ।
ਵੇਖੋ ਜੀ।
ਝੋਲੀ ਝਾਲੀ ਚੰਗੀ ਸਾਫ਼ ਆ ਤੇ ਸੋਹਣਾ ਚੱਡਾ ਬਣਾਊਗੀ ਕਰਮ ਵਾਲੀ ਜਦੋਂ ਝੋਟੀ ਬਿਲਕੁਲ ਤਿਆਰ ਹੋਈ।
ਮੈਂ ਨਾ ਪੂਰੀ ਝੋਲੀ ਵੀਰ ਵੇਖੋ। ਬਾਕੀ ਉਹਦਾ ਸੀਸ ਰੱਖ ਨਹੀਂ ਆ, ਇਹ ਡੰਗਰ ਦਾ ਵੱਧ ਹੁੰਦਾ ਵੀਰ।
ਹਾਂ ਠੀਕ ਆ। ਆ ਕਾਸ਼ ਲੈਣ ਦੇਣ ਕੀ ਰਹੂਗਾ, ਦੇਣੀ ਕਿੰਨੇ ਦੀ ਆ?
ਹਾਂਜੀ ਵੀਰ ਜੀ, ਮੁੱਲ ਭਾਵੇਂ ਚਾਲੀ ਕਰੀਏ ਤਾਂ ਵੀ ਵੇਚਦੀ ਆ।
ਭਾਵੇਂ ਪੰਤਾਲੀ ਕਰ ਫਿਰ ਵੀ ਵਿਕਦੀ ਆ, ਆਪਾਂ ਦੇਣੀ ਜਾਇਜ਼ ਆ।
ਆਪਾਂ ਵੀਰ ਜੀ ਹਾਂ ਨਾ ਹੀ ਪੈਂਤੀ ਹਜ਼ਾਰ ਦੀ ਦਵਾਂਗੇ ਵੀਰ।
ਆ ਪੈਂਤੀ ਹਜ਼ਾਰ ਦੀ ਦੇ ਦਿਓ, ਪੈਂਤੀ ਹਜ਼ਾਰ ਦੀ।
ਹਾਂਜੀ, ਬਾਕੀ ਤੁਸੀਂ ਦੱਸ ਦਿਓ ਹੁਣ।
ਨਹੀਂ ਚੰਗੀ ਆ ਪੈਂਤੀ ਹਜ਼ਾਰ ਦੀ। ਬਾਕੀ ਚਲੋ ਭੈਣ ਭਰਾ ਆਪਾਂ ਉਹਦਾ ਭੈਣ ਭਰਾਵਾਂ ਦੀ ਚੌਂਤੀ ਦੀ ਚੱਕੋ ਵੀ ਦੇ ਦਿਓ।
ਹਜ਼ਾਰ ਵੀਰ ਹੋਰ ਛੱਡ ਦਾਂਗੇ ਚੌਂਤੀ ਹਜ਼ਾਰ ਦੀ। ਬਾਕੀ ਇਹ ਭਾਅ ਮਿਲਣੇ ਨਹੀਂ ਜੀ, ਹੁਣ ਆਪਾਂ ਨੂੰ ਕਮਾਲਪੁਰ ਹੀ ਪੈਣਾ ਜੀ।
ਹਾਂ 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 ਠੀਕ ਆ।
ਬਾਕੀ ਵੇਖੋ ਵੀਰ, ਫੇਸ ਕੁਆਲਿਟੀ ਪੂਰੀ ਚੰਗੀ ਅੱਜ ਕੱਲ੍ਹ ਵੇਖ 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 ਹਿਸਾਬ ਨਾਲ ਝੋਟੀ ਵੀਰ ਏਡੀ ਪਾਲਣੀ ਸੌਖੀ ਕਿਤੇ, ਆਪਾਂ ਪਾਲਦੇ ਹਾਂ ਘਰੇ, ਆਪਾਂ ਕਿਹੜਾ ਮਤਲਬ ਨਹੀਂ ਡੰਗਰ ਰੱਖੇ, ਕੰਬਲ ਬੰਨ ਬੰਨ ਕੇ ਸਿਆਲ ਕਢਾਈਦਾ ਇਹਨਾਂ ਦੇ।
ਨਾ ਨਾ ਜੀ, ਬਿਲਕੁਲ ਬਿਲਕੁਲ। ਲਓ ਵੀ ਬਿਲਕੁਲ ਬਿਲਕੁਲ ਚੌਂਤੀ ਹਜ਼ਾਰ ਦੀ ਅੱਜ ਦੋਸਤੋ ਝੋਟੀ ਮਿਲ ਜਾਣੀ ਆ ਪਹਿਲ ਦੇ ਆਧਾਰ ਤੇ ਮੇਰਾ ਭਰਾ।
ਹਾਂਜੀ, ਬਾਕੀ ਮੈਂ ਹੀ ਬਣ ਗਈ ਕਰਮਾਂ ਵਾਲੀ, ਚਲੋ ਬਣ ਗਈ, ਚਲੋ ਗਾੜੀ ਕਿਸਮਤ।
ਚੱਕੋ ਫੋਨ ਤੇ ਕਰੋ ਗੱਲ। ਬਣੀ ਖੋਤੀ ਆ ਮੱਝ ਬਣ ਗਈ ਕਿ?
ਹਾਂਜੀ, ਮੈਂ ਬਣ ਗਈ ਜੀ, ਗਾੜੀ ਰੁੱਤ ਵੀ ਆ ਗਈ ਇਹਨਾਂ ਦੀ, ਤੁਹਾਨੂੰ ਪਤਾ ਹੁਣ ਸਟਾਲਾ ਸ਼ਟੂਲਾ ਹੋਣਾ ਹੋਰ ਮਹੀਨੇ ਨੂੰ ਦੋ ਨੂੰ, ਤੇ ਝੋਟੀ ਮੈਂ ਬੜੀ ਬਣੀ ਆ।
ਹਾਂ ਹਾਂ ਬਸ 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 ਹੁੰਦੇ ਆ।
ਬਾਕੀ ਨਿੱਕਿਆਂ ਤੋਂ ਵੱਡੇ ਹੁੰਦੇ ਆ, ਜੇ ਆਪਾਂ ਵੇਖੀ ਤਾਂ ਜੇ ਮਾੜੀ ਤੋਂ ਮਾੜੀ ਮੈਂ ਲੱਖ ਰੁਪਏ ਦੀ ਵੀਰ ਜੀ ਆਉਂਦੀ ਆ, ਮਾੜੀ ਤੋਂ ਮਾੜੀ, ਚੰਗੀ ਨੇ ਬੜੀ ਦੂਰ ਦੀ ਗੱਲਾਂ ਰਹਿ ਗਈਆਂ।
ਬਿਲਕੁਲ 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 ਬਿਲਕੁਲ।
ਤੇ ਬਾਕੀ ਨਿੱਕਿਆਂ ਤੋਂ ਵੱਡੇ ਹੋਣਾ ਇਹਨਾਂ
ਸੱਠ ਸੱਤਰ ਅੱਸੀ ਹਜ਼ਾਰ ਹਰੇਕ ਲਾਉਣ ਨੂੰ ਫਿਰਦਾ, ਪਰ ਜਦੋਂ ਉਹੋ ਜਿਹੀ ਮੱਝ ਅੱਗੇ ਆ ਜਾਏ ਉਦੋਂ ਜੀ ਨਹੀਂ ਕਰਦਾ ਹੁੰਦਾ ਲੈਣ ਨੂੰ।
ਜੀ ਨਹੀਂ ਕਰਦਾ ਵੀਰ ਜੀ। ਹੁਣ ਤੇ ਮੰਨ ਲਓ ਕਿਤੇ ਵੀ ਮੰਨ ਲਓ ਮੁੱਲ ਲਾਓ ਇੱਕ ਦਸ ਇੱਕ ਵੀਹ ਦੇ ਵਰਤੇ ਪਿਆ ਨਾ, ਤੇ ਲੱਖ ਤੋਂ ਮੁੱਲ ਥੱਲੇ ਹੈਗਾ ਨਹੀਂ ਆ।
ਹਾਂ ਹਾਂ ਚਲੋ ਗੱਲ ਹੈ ਵੀ ਜਿਵੇਂ ਕੁਆਲਿਟੀ ਦੀ ਗੱਲ ਨਾ, ਜਿਵੇਂ ਜਿਵੇਂ ਗਾਂਹ ਆਪਾਂ ਤੁਰੇ ਜਾਂਦੇ
ਕੁਆਲਿਟੀ ਦੀ ਗੱਲ ਵੀਰ ਜੀ, ਬਾਕੀ ਨਿੱਕਿਆਂ ਦੇ ਵੱਡਿਆਂ ਦੇ ਮੰਨ ਲਓ ਇਹ ਵੀ ਜੇ ਵੱਡੀ ਕਰਮ ਵਾਲੀ ਸਾਂਭ ਲੋਗੇ, ਇਹ ਵੀ ਗਾਂ ਆਪਦਾ ਮੁੱਲ ਪਾਊਗੀ।
ਹਾਂ, ਇਹ ਨਾ ਕੀਤਾ ਗਾਂਹ ਕਰਮਾਂ ਵਾਲੇ ਨੇ ਡੂਢ ਲੱਖ ਦੇ ਨਹੀਂ ਵਿਕਣਾ ਤਿਆਰ ਹੋ ਕੇ।
ਮੈਂ ਨਾ ਵੀਰ ਜੀ ਉਹ ਗਾਂ ਇਹਦੀ ਕਿਸਮ ਮੁਕੱਦਰ ਇਹਦੇ ਵੇ ਕਿੱਥੇ ਟਾਪ ਲਾਉਣੀ ਇਹਨੇ।
ਬਹੁਤ ਵਧੀਆ। ਲਓ ਵੀ ਇਹ ਦੋਸਤੋ ਅੱਜ ਸਿਰਫ ਚੌਂਤੀ ਹਜ਼ਾਰ ਦੀ ਮਿਲੂਗੀ ਤੁਹਾਨੂੰ।
ਹਾਂਜੀ,
ਬੜੀ ਚੰਗੀ ਝੋਟੀ ਆ, ਚੰਗੀ ਪਿਆਰੀ ਕੱਟੀ ਆ, ਪਸੰਦ ਆਊਗੀ ਮੇਰੇ ਭਰਾਵਾਂ ਨੂੰ ਕਾਲ ਕਰ ਲਿਓ, ਰੇਟ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ। ਇਹ ਅੱਜ ਦੋ ਹੀ ਐਨੀਮਲ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਦੋਵੇਂ ਆਪੋ ਆਪਣੀ ਜਗ੍ਹਾ ਤੇ ਚੰਗੇ ਆ, ਜਾਇਜ਼ ਰੇਟਾਂ ਤੇ ਆ। ਸੋ ਜਿੱਦਾਂ ਮਰਜ਼ੀ ਮੇਰਾ ਭਰਾ ਚੋ ਕੇ ਭਰਾ ਕੇ ਤਸੱਲੀ ਕਰੋ। ਇਹ ਵੈੜ ਦੀ ਗੱਲ ਕਰ ਲਈਏ ਤੇ ਉਹ ਸੂਈ ਸਵਾਈ ਆ, ਤੇ ਬਾਅਦ ਵਿੱਚ ਮੇਰੇ ਭਰਾ ਕੋਈ ਇਤਰਾਜ਼ ਕਰਦੇ ਆ, ਪਹਿਲਾਂ ਵੀ ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਬੱਚੀ ਮਗਰ ਚੰਗੀ ਆ, ਬੁਲਬੁਲ ਦਾ ਬੱਚਾ।
ਬੁਲਬੁਲ ਦਾ ਬੱਚਾ ਹੀ ਵੇਖੋ, ਨੀਲੀ ਰਾਵੀ ਏ।
ਹਾਂ ਲੈ ਵੀ ਕਾਸ਼ ਇੱਕ ਨੰਬਰ ਆਪਣੇ ਕਰ ਦੇ ਸਾਂਝੇ ਵੀਰ।
ਨੰਬਰ ਵੀਰ ਜੀ ਆਪਣਾ ਪਚਾਨਵੇਂ ਨੌ ਛੱਬੀ ਇਕੱਤੀ ਨੌ ਉਨਾਨਵੇਂ।
ਹਾਂ ਠੀਕ ਹੈ ਵੀਰੇ।
ਹਾਂਜੀ, ਓਕੇ ਜੀ,
ਸੋ ਦੋਸਤੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਮੇਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।